ਨਵੇਂ ਵਿਆਹੇ ਜੋੜੇ ਨੂੰ ਆਸ਼ੀਰਵਾਦ ਦੇਣ ਦੇ ਲਈ ਮਹੰਤ ਉਹਨਾਂ ਦੇ ਘਰ ਪਹੁੰਚਦੇ ਨੇ, ਪਰ ਉੱਥੇ ਜ਼ਬਰਦਸਤ ਹੰਗਾਮਾ ਹੋ ਜਾਂਦਾ ਹੈ, ਕਿਉਂਕਿ ਨਵੇਂ ਵਿਆਹੇ ਮੁੰਡੇ ਦੇ ਵੱਲੋਂ ਪੰਜਾਹ ਹਜ਼ਾਰ ਰੁਪਏ ਦਿੱਤੇ ਜਾਣ ਦੀ ਗੱਲ ਕਹੀ ਜਾ ਰਹੀ ਸੀ, ਪਰ ਮਹੰਤਾਂ ਦੇ ਵੱਲੋਂ ਇੱਕ ਲੱਖ ਵਧਾਈ ਦੀ ਮੰਗ ਕੀਤੀ ਜਾ ਰਹੀ ਸੀ। ਉਸ ਤੋਂ ਬਾਅਦ ਹੰਗਾਮਾ ਇੰਨਾ ਜ਼ਿਆਦਾ ਵੱਧ ਗਿਆ ਕਿ ਇਸ ਨੌਜਵਾਨ ਨੇ ਵੀਡੀਓ ਬਣਾ ਕੇ ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਤਾਂ ਇਹ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਖਰੜ ਦਾ ਇਹ ਮਾਮਲਾ ਦੱਸਿਆ ਜਾ ਰਿਹਾ। ਤਾਂ ਦੱਸ ਦਈਏ ਕਿ ਮਹੰਤਾਂ ਦੇ ਵੱਲੋਂ ਇੱਕ ਲੱਖ ਰੁਪਇਆ ਵਧਾਈ ਮੰਗੀ ਜਾ ਰਹੀ ਸੀ, ਜਦਕਿ ਨੌਜਵਾਨ ਦੇ ਵੱਲੋਂ ਪੰਜਾਹ ਹਜ਼ਾਰ ਰੁਪਏ ਦਿੱਤੇ ਜਾ ਰਹੇ ਸੀ। ਇਸ ਗੱਲ ਦੇ ਉੱਤੇ ਰੋਲਾ ਪੈ ਜਾਂਦਾ ਹੈ ਤੇ ਮਹੰਤ ਉੱਥੋਂ ਚਲੇ ਜਾਂਦੇ ਨੇ। ਬਾਹਰ ਨਿਕਲ ਕੇ ਨੌਜਵਾਨ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ ਕਿ ਉਹ ਮਹੰਤਾਂ ਦੀ ਅ, ਜੋ ਇਹ ਹਰਕਤ ਹੈ, ਕਿਉਂਕਿ ਹਰ ਇੱਕ ਇਨਸਾਨ ਉਹਨਾਂ ਨੂੰ ਇੰਨੇ ਪੈਸੇ ਨਹੀਂ ਦੇ ਸਕਦਾ, ਹਰ ਇੱਕ ਇਨਸਾਨ ਦਾ ਹੱਥ ਇੰਨਾ ਖੁੱਲ੍ਹਾ ਨਹੀਂ ਹੁੰਦਾ ਕਿ ਉਹ ਇੰਨੇ ਖੁੱਲ੍ਹੇ ਖਰਚੇ ਕਰ ਲਵੇ। ਤਾਂ ਇਸ ਨੌਜਵਾਨ ਦੇ ਵੱਲੋਂ ਇਹੀ ਮੰਗ ਕੀਤੀ ਗਈ ਕਿ ਮੈਂ ਇਹਨਾਂ ਦੇ ਖਿਲਾਫ ਕਾਨੂੰਨੀ ਲੜਾਈ ਲੜਾਂਗਾ। ਹਾਲਾਂਕਿ ਕਿਹੜਾ ਗਰੁੱਪ ਉੱਥੇ ਵਧਾਈ ਮੰਗਣ ਗਿਆ ਸੀ, ਇਸ ਬਾਬਤ ਤਾਂ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਮੁੰਡੇ ਦੇ ਵੱਲੋਂ ਪੰਜਾਹ ਹਜ਼ਾਰ ਰੁਪਏ ਦਿੱਤੇ ਜਾ ਰਹੇ ਸੀ, ਪਰ ਮਹੰਤਾਂ ਦੇ ਵੱਲੋਂ ਇੱਕ ਲੱਖ ਰੁਪਏ ਦੀ ਹੀ ਮੰਗ ਕੀਤੀ ਜਾ ਰਹੀ ਸੀ। ਨਵੇਂ ਵਿਆਹੇ ਮੁੰਡੇ ਦਾ ਕਹਿਣਾ ਹੈ ਕਿ ਮੇਰਾ ਨਵਾਂ ਵਿਆਹ ਹੋਇਆ, ਜੇ ਮੈਂ ਇੱਕ ਲੱਖ ਸ਼ਗਨ ਨਾ ਦਿੱਤਾ ਤਾਂ ਉਹ ਮੈਨੂੰ ਬਦਦੁਆ ਦੇਣ ਲੱਗ ਪਏ ਅਤੇ ਬੁਰਾ ਭਲਾ ਕਹਿਣ ਲੱਗ ਪਏ। ਮੈਂ ਇਹਨਾਂ ਦੇ ਖਿਲਾਫ ਲੜਾਈ ਲੜਾਂਗਾ ਕਿਉਂਕਿ ਇਹਨਾਂ ਨੂੰ ਕੋਈ ਹੱਕ ਨਹੀਂ ਹੈ। ਹਰ ਇੱਕ ਵਿਅਕਤੀ ਇਹਨਾਂ ਦੀਆਂ ਸਾਰੀਆਂ ਖੁਆਇਸ਼ਾਂ ਜਾਂ ਮੰਗਾਂ ਪੂਰੀਆਂ ਨਹੀਂ ਕਰ ਸਕਦਾ। ਮੈਂ ਪੰਜਾਹ ਹਜ਼ਾਰ ਰੁਪਏ ਦੇ ਰਿਹਾ ਸੀ, ਪਰ ਇਹ ਇੱਕ ਲੱਖ ਦੇ ਉੱਤੇ ਹੀ ਅੜੇ ਰਹੇ। ਤਾਂ ਉੱਥੇ ਜ਼ਬਰਦਸਤ ਹੰਗਾਮਾ ਹੋਇਆ, ਵੀਡੀਓ ਸਾਹਮਣੇ ਆਈ। ਹਾਲਾਂਕਿ ਕਿਹੜਾ ਗਰੁੱਪ ਉੱਥੇ ਵਧਾਈ ਮੰਗਣ ਦੇ ਲਈ ਗਿਆ ਸੀ ਜਾਂ ਉਹਨਾਂ ਦਾ ਕੀ ਪੱਖ ਹੈ, ਇਸ ਬਾਬਤ ਹਾਲੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਇਸ ਨੌਜਵਾਨ ਨੇ ਇਲਜ਼ਾਮ ਲਗਾਏ ਨੇ ਕਿ ਕਿੰਨਰਾਂ ਦੇ ਇੱਕ ਗਰੁੱਪ ਵੱਲੋਂ ਉਸਦੇ ਕੋਲੋਂ ਇੱਕ ਲੱਖ ਰੁਪਏ ਵਧਾਈ ਦੀ ਮੰਗ ਕੀਤੀ ਗਈ ਹੈ।
ਮੰਗ ਤਾਂ ਕੋਈ ਵੀ ਨਹੀਂ, ਮੈਂ ਤਾਂ ਕਹਿੰਦਾ ਜਿੰਨੀ ਇਹ ਵਧਾਈ ਮੰਗਦੇ ਮੈਂ ਸਾਰੀ ਜ਼ਿੰਦਗੀ ਲੜੂੰਗਾ ਇਹਨਾਂ ਖਿਲਾਫ, ਹੁਣ ਚਾਹੇ ਮੈਨੂੰ ਲੜਨਾ ਪਵੇ, ਵੀ ਮੈਂ ਇਹ ਚੀਜ਼ ਬੰਦ ਕਰਾਊਂਗਾ ਜਿਹੜਾ ਗਰੀਬਾਂ ਨਾਲ ਧੱਕਾ ਹੁੰਦਾ। ਅੱਜ ਮੇਰੇ ਨਾਲ ਖੁਦ ਹੋਇਆ, ਮੈਨੂੰ ਪਤਾ ਲੱਗ ਰਿਹਾ ਵੀ ਉੱਤੇ ਦੀ ਮੈਨੂੰ ਕਹਿੰਦੇ ਬਦਦੁਆ ਏ ਸਾਡੀ, ਠੀਕ ਹੈ, ਵੀ ਹੁਣ ਘਰੇ ਇੱਕ ਕੁੜੀ ਵਿਆਹ ਕੇ ਆਈ, ਉਹਨੂੰ ਬਦਦੁਆਵਾਂ ਤੇ ਬਦਦੁਆਵਾਂ ਵੀ ਸਾਡੀ ਬਦਦੁਆ ਏ। ਵੀ ਦੱਸੋ ਆਮ ਪਬਲਿਕ ਜਿਹੜੇ ਆਮ ਲੋਕੀ ਕਿੱਥੇ ਜਾਊਂਗੇ, ਉਹ ਕਿੱਥੇ ਜਾਣਗੇ ਸਾਰੇ ਜਣੇ ਜੀ? ਮੰਗ ਤਾਂ ਮੇਰੀ ਇਹੀ ਹੈ ਜੀ, ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੀ ਕਾਰਵਾਈ ਬਣਦੀ ਹੋਣੀ ਚਾਹੀਦੀ। ਯਾਰ ਇੱਕ ਇੱਕ ਆਲ ਪੂਰੇ ਇੰਡੀਆ 'ਚ ਇਹਨਾਂ ਦੀ ਇੱਕ ਵਧਾਈ ਨਾ ਇੱਕੇ ਵਧਾਈ ਕਰਨੀ ਚਾਹੀਦੀ ਵੀ ਇੱਕ ਇੱਕ ਮਹੱਲੇ ਤੋਂ ਸਿਰਫ ਇੰਨੀ ਲੈ ਸਕਦੇ ਆ ਬਸ, ਵੀ ਉਹ ਚੀਜ਼ ਹੋਣੀ ਚਾਹੀਦੀ ਹੈ, ਜ਼ਰੂਰੀ ਲਾਜ਼ਮੀ ਹੈ ਜੀ। ਨਹੀਂ ਤਾਂ ਆਮ ਬੰਦਾ ਪਬਲਿਕ ਕਿੱਥੇ ਜਾਵੇ? ਅੱਜ ਮੇਰੇ ਵਰਗਾ ਹੁਣ ਮੈਂ ਮਰਨ ਨੂੰ ਤਿਆਰ ਹੋ ਗਿਆ ਉਸੇ ਟਾਈਮ, ਮਰ ਜੇ ਇਹਨਾਂ ਦਾ ਤਾਂ ਕੁਝ ਨਹੀਂ ਜਾਣਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਮਰ ਜਾਂਦਾ, ਮੇਰੇ ਘਰਦਿਆਂ ਨੂੰ ਪਾਲ ਲੈ।
ਮੈਨੂੰ ਤਾਂ ਜੀ ਉਹੀ ਗੱਲ, ਮੈਨੂੰ ਤਾਂ ਇਨਸਾਫ ਚਾਹੀਦਾ ਜਿਹੜੇ ਤੁਹਾਡੇ ਮੂਹਰੇ ਸੀਗੇ, ਵੀ ਮੈਨੂੰ ਉਹ ਇਨਸਾਫ ਚਾਹੀਦਾ ਵੀ ਜੋ ਇਹਨਾਂ ਨੇ ਮੇਰੇ ਘਰੇ ਨੰਗੇ ਹੋਏ ਐ, ਇਹ ਮਾਫੀ ਮੰਗੇ ਸਾਰੀ ਜਨਤਕ ਤੌਰ ਤੇ, ਸਾਰਿਆਂ ਦੇ ਮੀਡੀਆ ਮੂਹਰੇ ਮਾਫੀ ਮੰਗੇ।
ਇਹਦਾ ਇੱਕ ਕਿਸਮ ਦਾ ਟੈਕਸ ਹੋ ਗਿਆ, ਖੁਸਰਾ ਟੈਕਸ ਹੋ ਗਿਆ।
ਮੰਗ ਕਿਆ ਕਰਦੇ ਹੋ?
ਮੰਗ ਤਾਂ ਜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਦੂਜਾ ਸਾਰੇ ਜਿੰਨੇ ਜਿੰਨਾ ਆਲ ਇੰਡੀਆ ਇਹਨਾਂ ਦੀ ਇੱਕ ਵਧਾਈ ਫਿਕਸ ਹੋਣੀ ਚਾਹੀਦੀ ਹੈ ਜੀ, ਵੀ ਕਿਸੇ ਤੋਂ ਕੋਈ ਦੇ ਸਕਦਾ, ਕੋਈ ਨਹੀਂ ਦੇ ਸਕਦਾ।
ਹੂੰ।
ਉਹ ਚੀਜ਼ਾਂ ਬਹੁਤ ਬੁਰੀਆਂ ਨੇ ਜੀ। ਕੋਈ ਦਵੇ, ਕੋਈ ਨਾ ਦਵੇ, ਕਿਸੇ ਦੀ ਕਿੰਨੀ ਕਪੈਸਿਟੀ, ਕਿਸੇ ਦੀ ਕਿੰਨੀ ਕਪੈਸਿਟੀ, ਕੋਈ ਗਿਆਰਾਂ ਸੌ ਦੇ ਸਕਦਾ, ਕੋਈ ਇੱਕੀ ਸੌ ਦੇ ਸਕਦਾ, ਵੀ ਜਿਹੜਾ ਆਪਣੀ ਖੁਸ਼ੀ ਨਾਲ ਦੇ ਦੇ ਉਹ ਦੇ ਦੇਵੇ ਜੀ।
ਹੁਣ ਤੁਸੀਂ ਉਰੇ ਕੌਣ ਕੌਣ ਆਇਆ ਧਰਨਾ ਲਾਉਣ ਜੀ ਉਰੇ ਮਾਨਤਾ?
ਉਰੇ ਮੈਂ ਅਸੀਂ ਜੀ, ਮੈਂ ਇਕੱਲਾ ਹੈ ਜੀ, ਨਾਲ ਮੇਰੇ ਜੀਜਾ ਜੀ ਹੈ ਜੀ, ਭਾਈ ਮੇਰਾ ਉੱਧਰ ਖੜਾ ਜੀ, ਉਹ ਗੱਲ ਕਰ ਰਹੇ ਨੇ ਉਹਨਾਂ ਨੂੰ, ਅਸੀਂ ਉਹ ਅਸੀਂ ਉਹ ਖੜੇ ਹਾਂ।
ਹਾਂ। ਅੱਛਾ। ਤੁਹਾਡਾ ਕੀ ਨਾਮ ਹੈ?
ਨਰਿੰਦਰ ਸਿੰਘ।
ਇਹ ਤਾਂ ਟੈਕਸ ਹੋ ਗਿਆ, ਖੁਸਰਾ ਟੈਕਸ ਹੋ ਗਿਆ ਕਿਸਮ ਦਾ। ਇਹਨਾਂ ਨੂੰ ਕਾਹਦਾ ਟੈਕਸ? ਇਹਨਾਂ ਨੂੰ ਪੜ੍ਹਨਾ ਚਾਹੀਦਾ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਇਹ ਬੱਚਿਆਂ ਨੂੰ ਪੜ੍ਹਾਉਂਗੇ। ਇਹ ਤਾਂ ਹੁਣ ਵਿਹਲੇ ਖਾਂਦੇ ਪੀਂਦੇ ਆਪਣਾ ਦੂਜੇ ਦੇ ਟੈਕਸ ਲਾਤੇ ਇਹਨਾਂ ਨੇ। ਕਿਸੇ ਕੋਲ ਹਿੰਮਤ ਹੁੰਦੀ, ਕਿਸੇ ਕੋਲ ਨਹੀਂ। ਜਿਹਦੇ ਕੋਲ ਹਿੰਮਤ ਹੈ, ਜਿੰਨੀ ਮਰਜ਼ੀ ਦੇਵੇ ਕੋਈ। ਜਿਹਦੇ ਕੋਲ ਨਹੀਂ ਹਿੰਮਤ ਹੈਗੀ, ਉਹ ਨਹੀਂ ਦੇਵੇਗਾ।
ਸਹੀ ਗੱਲ ਹੈ ਜੀ।
ਹਾਂ।